ਜੈ ਪ੍ਰਸਾਦ ਤੇਰੇ ਕਾਰਜ ਪੂਰੇ। ਜੈ ਪ੍ਰਸਾਦ ਤੂੰ ਪਾਵੇ ਸਾਚ।
ਸੁੰਦਰ ਰੂਪ।
ਸੋ ਪ੍ਰਭ ਸਿਮਰੋ ਸਦਾ ਅਨੂਪ।
ਜੈ ਪ੍ਰਸਾਦ ਤੇਰੀ ਨੀਕੀ ਜਾਤ।
ਸੋ ਪ੍ਰਭ ਸਿਮਰੋ ਸਦਾ ਦਿਨ ਰਾਤ।
ਜੈ ਪ੍ਰਸਾਦ ਤੇਰੀ ਪਤ ਰਹੈ।
ਗੁਰ ਪ੍ਰਸਾਦ ਨਾਨਕ ਜਸ ਕਹੇ।
ਜੈ ਪ੍ਰਸਾਦ ਸੁਣੇ ਕਰਨ ਨਾਦ।
ਜੈ ਪ੍ਰਸਾਦ ਵੇਖੇ
ਜੈ ਪ੍ਰਸਾਦ ਤੇਰੇ ਕਾਰਜ ਪੂਰੇ।
ਤਿਸੈ ਜਾਨ ਮਨ ਸਦਾ ਹਜੂਰੇ।
ਜੈ ਪ੍ਰਸਾਦ ਤੂੰ ਪਾਵੇ ਸਾਚ।
ਰੇ ਮਨ ਮੇਰੇ ਤੂੰ ਸਾ ਸਿਉ ਰਾਚ।
ਜੈ ਪ੍ਰਸਾਦ ਸਭ ਕੀ ਗਤ ਹੋਈ।
ਨਾਨਕ ਜਾਪ ਜਪੇ ਜਪ ਸੋਏ।
ਆਪ ਜਪਾਏ ਜਪੈ ਸੋ ਨਾਉ।
ਆਪ ਗਵਾਏ ਸੋ ਹਰਿ ਗੁਣ ਗਾਓ।
ਪ੍ਰਭ ਕਿਰਪਾ ਤੇ ਹੋਈ ਪ੍ਰਗਾਸ।
ਪ੍ਰਭ ਦੇ ਆਗੇ ਕਮਲ ਵਿਗਾਸ।
ਪ੍ਰਭ ਸੋ।
ਜੈ ਪ੍ਰਸਾਦ ਸੁਖ ਸਹਿਜੇ ਬਸਨਾ।
ਜੈ ਪ੍ਰਸਾਦ ਹਸਤ ਕਰ ਚਲੇ।
ਜੈ ਪ੍ਰਸਾਦ ਸੰਪੂਰਨ ਫਲੇ।
ਜੈ ਪ੍ਰਸਾਦ ਪਰਮਗਤ ਪਾਵੇ।
ਜੈ ਪ੍ਰਸਾਦ ਸੁਖ ਸਹਿਜ ਸਮਾਵੇ।
ਐਸਾ ਪ੍ਰਭ ਤਿਆਗ ਅਵਰ ਕਤ ਲਾਗੋ।
ਗੁਰ ਪ੍ਰਸਾਦ ਨਾਨਕ ਮਨ ਜਾਗੋ।
ਜੈ ਪ੍ਰਸਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸੰਤ ਸਮਾਗਮ ਹੈ, ਸਾਡੇ 18 ਸਾਲ ਹੋ ਗਏ ਨੇ ਸੰਤ ਸਮਾਗਮ ਹੁੰਦੇ ਨੇ। ਪਿੰਡ ਦੇ ਸਹਿਯੋਗ ਨਾਲ, ਬਾਹਰਲੇ NRI ਦੇ ਸਹਿਯੋਗ ਨਾਲ ਅਸੀਂ ਇਹ ਜਿਹੜਾ ਪ੍ਰੋਗਰਾਮ ਆ ਹਰ ਸਾਲ ਕਰਦੇ ਆ। ਕਿਉਂ ਇਹਦੇ ਵਿੱਚ ਸਾਡਾ ਜੋ ਵੀ ਸਹਿਯੋਗ ਲੋਕੀ ਦਿੰਦੇ ਆ, ਉਹਨਾਂ ਦਾ ਧੰਨਵਾਦ ਕਰਦੇ ਆ, ਜੀ ਆਇਆਂ ਕਹਿੰਦੇ ਆ ਨਾ। ਬਾਹਰਲੇ ਪਿੰਡਾਂ ਦਾ ਬਹੁਤ ਵੱਡਾ ਸਹਿਯੋਗ ਆ, ਸਾਡੇ ਪਿੰਡ ਦਾ ਇਕੱਲਾ ਸਹਿਯੋਗ ਨਹੀਂਗਾ। ਇਸ ਵਿੱਚ ਬਹੁਤ ਵੱਡੇ ਵੱਡੇ ਸੰਤ ਮਹਾਂਪੁਰਖ ਹਰ ਸਾਲ ਆਪਣੀਆਂ ਹਾਜ਼ਰੀਆਂ ਭਰਦੇ ਹਨ। ਸੰਤ ਬਾਬਾ ਧੂਰਕੋਟ ਵਾਲੇ ਜੋ ਕਿ ਸਾਡੇ ਇਸ ਸਮਾਗਮ ਦੇ ਮੁਖੀ ਹਨ, ਸਾਰਾ ਸਮਾਗਮ ਜੋ ਵੀ ਆ ਉਹਨਾਂ ਦੇ ਅਸੀਂ ਮਿਲ ਕੇ ਨਾਲ ਕਰਦੇ ਹਾਂ। ਅਤੇ ਸੰਤ ਬਾਬਾ ਰੋਹੀਸਰ ਸਾਹਿਬ ਵਾਲੇ ਫਤਿਹਗੜ੍ਹ ਸਾਹਿਬ ਤੋਂ ਆਉਂਦੇ ਆ, ਉਹਨਾਂ ਦੇ ਸਹਿਯੋਗ ਨਾਲ ਵੀ। ਬਾਕੀ ਅਸੀਂ ਸੰਤ ਬਾਬਾ ਹਰੀ ਸਿੰਘ ਆ, ਉਹਨਾਂ ਦੇ ਵੀ ਬਚਨ ਸੁਣੀਦੇ ਆ। ਹੋਰ ਜੋ ਇਲਾਕੇ ਦੇ ਆਪਣੇ ਇੱਥੇ ਲਾਗੇ ਸਾਡੇ ਜਗਰਾਵਾਂ ਪਿੰਡ ਤੋਂ ਵੀ ਆਉਂਦੇ ਆ, ਉਹਨਾਂ ਸੰਤਾਂ ਦੇ ਵੀ ਬਚਨ ਸੁਣੀਦੇ ਆ। ਹੋਰ ਢਾਡੀ ਅਤੇ ਕੀਰਤਨੀਏ ਜੋ ਕੁਝ ਹੈਗੇ ਆ, ਸਾਡੇ ਨਾਲ ਸਾਰੇ ਜੁੜੇ ਹਨ। ਇਸ ਕਰਕੇ ਅਸੀਂ ਉਹਨਾਂ ਨੂੰ ਹਰ ਸਾਲ ਮੁੱਖ ਤੌਰ ਤੇ ਸਮਝ ਕੇ ਆਪਣਾ ਪ੍ਰੋਗਰਾਮ ਕਰਦੇ ਹਾਂ ਤੇ ਸਾਡੇ ਨਾਲ ਬਹੁਤ ਸਹਿਯੋਗ ਦਿੰਦੇ ਆ। ਕੋਈ ਪੈਸੇ ਦੀ ਵੀ ਗੱਲ ਨਹੀਂ ਕਿ ਸਭ ਸੇਵਾ ਤੇ ਹੀ ਕੰਮ ਚੱਲ ਰਿਹਾ ਹੈ।
ਬਾਬਾ ਜੀ, ਸੰਗਤਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਹੈ?
ਸੰਗਤਾਂ ਵਾਸਤੇ ਬਹੁਤ ਵੱਡਾ ਪ੍ਰਬੰਧ ਹੈ ਜੀ। ਬਾਹਰਲੀਆਂ ਸੰਗਤਾਂ ਦੇ ਗੱਡੀਆਂ ਖੜੀਆਂ ਕਰਨ ਵਾਸਤੇ ਜੁਦਾ ਪ੍ਰਬੰਧ ਆ ਜੀ। ਉਹਨਾਂ ਦਾ ਪ੍ਰਸ਼ਾਦਾ ਪਾਣੀ, ਲੰਗਰ, ਚਾਹ, ਜੋ ਵੀ ਖਾਣ ਦਾ ਸਮਾਨ, ਉਹਨਾਂ ਦੇ ਜੁੱਤੀਆਂ, ਬਿਸਤਰੇ ਤੱਕ ਵੀ ਅਸੀਂ ਇੱਕ ਰਹਿਣਾ ਬਤੇ ਹੀ ਦਿੰਦੇ ਆ ਉਹਨਾਂ ਨੂੰ।
ਜਿਹੜੀਆਂ ਸੰਗਤਾਂ ਦੂਰੋਂ ਦੂਰੋਂ ਆਉਣਗੀਆਂ, ਤੁਸੀਂ ਆਪਣਾ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਸੰਗਤਾਂ ਨੂੰ ਇਹ ਜੀ ਆਇਆਂ ਕਹਿਣਾ ਤੇ ਬਹੁਤ ਸਾਡੇ ਸਹਿਯੋਗ ਵੱਡਾ ਦੇ, ਸਾਨੂੰ ਮਾਇਆ ਵੀ ਦੇ ਰਹੇ ਆ, ਸਾਰੀ ਸੇਵਾ ਕਰ ਰਹੇ, ਨਾਲ ਸੇਵਾ ਕਰ ਰਹੇ ਆ, ਵਰਤਾਉਂਦੇ ਪ੍ਰਸ਼ਾਦੇ ਹੀ ਵਰਤਾਉਂਦੇ, ਜੋ ਸਹਿਯੋਗੀ ਲਾਗ ਲਾਗ ਪਿੰਡਾਂ ਦੇ ਆ, ਬਹੁਤ ਵੱਡਾ ਉਹਨਾਂ ਦਾ ਸਹਿਯੋਗ ਆ। ਸਾਡੇ ਪਿੰਡ ਤੋਂ ਵੀ ਜ਼ਿਆਦੀ ਮਾਇਆ ਬਾਹਰਲੇ ਪਿੰਡਾਂ ਚੋਂ ਆਉਂਦੀ ਆ ਬਹੁਤ।
ਇਸ ਗੁਰਦੁਆਰੇ ਦਾ ਨਾਮ ਕੀ ਹੈ ਤੇ ਕਿੰਨੇ ਦਿਨ ਦਾ ਸਮਾਗਮ ਹੈ?
ਸਾਡਾ PIND DODE, ਜਿਲਾ ਜਲੰਧਰ ਆ ਜੀ।
ਗੁਰਦੁਆਰਾ ਸਾਹਿਬ ਦਾ ਕੀ ਨਾਮ?
ਗੁਰਦੁਆਰਾ ਪਿੰਡ ਦਾ ਨਾਂ ਹੀ ਆ ਦੋਦੇ ਪਿੰਡ ਤੋਂ ਗੁਰਦੁਆਰਾ ਸਿੰਘ ਸਭਾ ਕਹਿ ਦੋ ਉਹਨੂੰ, ਸਿੰਘ ਸਭਾ ਗੁਰਦੁਆਰਾ। ਸੰਗਤ ਵੱਲੋਂ ਅਸੀਂ ਬਹੁਤ ਤੁਹਾਡੇ ਵੀ ਧੰਨਵਾਦੀ ਆ, ਤੁਸੀਂ ਆਪਣਾ ਸਮਾਂ ਕੱਢ ਕੇ ਸਾਡੇ ਪਿੰਡ ਦਾ ਉੱਚਾ ਨਾਂ ਕਰਨ ਵਾਸਤੇ ਸਾਡੇ ਪਿੰਡ ਦੇ ਵਿੱਚ ਪਹੁੰਚੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਕੋਟ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਜੀ PIND DODE, ਜਿਲਾ ਜਲੰਧਰ ਹੈ। ਇੱਥੇ ਹਰ ਸਾਲ 17 ਸਾਲ ਹੋ ਗਏ ਜੀ ਸਾਨੂੰ ਸਮਾਗਮ ਕਰਾਉਂਦਿਆਂ ਨੂੰ ਜੀ। 2007 ਤੋਂ ਸ਼ੁਰੂਆਤ ਕੀਤੀ ਸੀ। ਹਾਂਜੀ, 18ਵਾਂ ਸਮਾਗਮ ਆ ਜੀ ਸਾਡੇ ਨਗਰ ਦਾ, ਜਿਸ ਵਿੱਚ ਬਹੁਤ ਹੀ ਮਹਾਨ ਸੰਤ ਹਾਜ਼ਰੀ ਲਵਾਉਂਦੇ ਹਨ, ਜਿਨ੍ਹਾਂ ਵਿੱਚ ਸੰਤ ਬਾਬਾ ਅਵਤਾਰ ਸਿੰਘ ਧੂੜਕੋਟ ਵਾਲੇ ਦੀ ਰਹਿਨੁਮਾਈ ਹੇਠ ਪੰਥ ਦੀਆਂ ਮਹਾਨ ਸ਼ਖਸੀਅਤਾਂ ਆਉਂਦੀਆਂ ਹਨ, ਜਿਨ੍ਹਾਂ ਵਿੱਚ ਸੰਤ ਬਾਬਾ ਹਰਦੇਵ ਸਿੰਘ ਲੂਲੋ ਵਾਲੇ, ਸੰਤ ਬਾਬਾ ਦਰਬਾਰਾ ਸਿੰਘ ਰੋਹੀਸਰ ਸਾਹਿਬ ਵਾਲੇ, ਸੰਤ ਬਾਬਾ ਬਲਜੀਤ ਸਿੰਘ ਜੀ ਤੇ ਹੋਰ ਵੀ ਬਹੁਤ ਹੀ ਮਹਾਨ ਸ਼ਖਸੀਅਤਾਂ ਹਰੇਕ ਸਾਲ ਸਾਡੇ ਪਿੰਡ ਸਮਾਗਮ ਵਿੱਚ ਹਾਜ਼ਰੀ ਲਵਾ ਕੇ ਜਾਂਦੀਆਂ ਹਨ।
ਮੇਰਾ ਨਾਮ ਹਰਮਨਵੀਰ ਸਿੰਘ ਹੈ ਜੀ।
ਇਸ ਗੁਰਦੁਆਰਾ ਸਾਹਿਬ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਸੇਵਾ ਕਰਦੇ ਨੂੰ?
ਸੇਵਾ ਭਾਜੀ ਜਦੋਂ ਛੋਟੇ ਹੁੰਦੇ ਤੋਂ ਇੱਥੇ ਗੁਰਦੁਆਰੇ ਸਾਹਿਬ ਹੀ ਸੇਵਾ ਕਰਦੇ ਆਏ ਹਾਂ ਜੀ।
ਗੁਰਦੁਆਰਾ ਸਾਹਿਬ ਜਿੱਦਾਂ ਸਮਾਗਮ ਚੱਲ ਰਹੇ ਆ, ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਉਹਨਾਂ ਨੂੰ ਆਪਣਾ ਕੀ ਸੰਦੇਸ਼, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਵੀਰ ਜੀ, ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਜਿਹੜੀਆਂ ਵੀ ਸੰਗਤਾਂ ਆ ਸਾਨੂੰ ਇਸ ਟਾਈਮ ਸੁਣ ਵੀ ਰਹੀਆਂ ਆ ਜਾਂ ਸਾਡੇ ਇਲਾਕੇ ਦੀਆਂ ਹੋਰ ਸੰਗਤਾਂ ਵੀ ਹੈਗੀਆਂ ਆ, ਆਪਣੇ ਪ੍ਰੋਗਰਾਮ ਅੱਜ ਰਾਤ ਦਾ ਤੇ ਕੱਲ੍ਹ ਰਾਤ ਦਾ, ਹਲੇ 2 ਦਿਨ ਦਾ ਆਪਣਾ ਪ੍ਰੋਗਰਾਮ ਰਹਿੰਦਾ ਆ। ਸੰਗਤਾਂ ਨੂੰ ਇਹੀ ਬੇਨਤੀ ਆ ਵੀ ਪ੍ਰੋਗਰਾਮ ਵਿੱਚ ਪਹੁੰਚੋ, ਮਹਾਂਪੁਰਖਾਂ ਦੇ ਬਚਨ ਸੁਣੋ, ਆਪਣਾ ਜੀਵਨ ਸਫਲਾ ਕਰੋ ਜੀ।
ਠੀਕ ਹੈ ਜੀ।
ਜਸਵਿੰਦਰਜੀਤ ਕੌਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਤੁਹਾਨੂੰ ਕਿੰਨੀ ਦੇਰ ਹੋ ਗਈ ਇੱਥੇ ਗੁਰਦੁਆਰਾ ਸਾਹਿਬ ਸੇਵਾ ਕਰਦੇ ਨੂੰ?
ਸਾਨੂੰ 18ਵਾਂ ਸਾਲ ਲੱਗ ਗਿਆ ਇੱਥੇ ਸੇਵਾ ਕਰਦਿਆਂ ਨੂੰ। ਸਾਡੀ ਨੌਜਵਾਨ ਪੀੜ੍ਹੀ ਜਿਹੜੀ ਆ, ਸਭ ਤੋਂ ਮੇਨ ਗੱਲ ਆ, ਸਾਡੀ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਤੋਂ ਬਚੀ ਆ, ਮਹਾਰਾਜ ਵੱਲ ਜੁੜੀ ਆ। ਬਹੁਤ ਜ਼ਿਆਦਾ ਸਾਡੇ ਪਿੰਡ ਦੇ ਮੁੰਡੇ ਸਹਿਯੋਗ ਦਿੰਦੇ ਆ। ਨੌਜਵਾਨ ਪੀੜ੍ਹੀ ਜੋ ਪੈਂਚ ਸਰਪੰਚ ਸਾਰਾ ਨਗਰ ਹੀ। ਸਾਡਾ ਮੇਨ ਮੁੱਦਾ ਇਹ ਆ ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਬਚੀ ਆ, ਇਸ ਕਰਕੇ ਸਾਡੇ ਪਿੰਡ 'ਚ ਸਮਾਗਮ ਕਰਾਏ ਜਾਂਦੇ ਆ ਕਿ ਬੱਚੇ ਸੇਵਾ ਦੇ ਨਾਲ ਜੁੜਨ, ਮਹਾਰਾਜ ਦੇ ਨਾਲ ਜੁੜਨ। ਅਸੀਂ ਕਹਿੰਦੇ ਕਿ ਲਾਗੇ ਲਾਗੇ ਏਰੀਏ ਦੇ ਵੀ ਬੱਚੇ ਸੇਵਾ ਕਰਨ ਆਉਣ ਤੇ ਇੱਦਾਂ ਹੀ ਸਾਥ ਦਿੰਦੇ ਰਹਿਣ ਸਾਡਾ। ਸਾਰੇ ਨਗਰ ਦਾ ਸਾਡਾ ਸਹਿਯੋਗ ਆ। ਬਾਕੀ ਬਾਹਰ ਜੋ NRI ਵੀਰ ਬੈਠੇ ਆ, ਉਹਨਾਂ ਦਾ ਬਹੁਤ ਜ਼ਿਆਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।